ਰਾ ਦਿਲ ਕਰੀ ਜਾਂਦਾ ਬਟਨ ਦੱਬਣ ਨੂੰ ਝੜੂ ਵਾਲਾ ਸੋ ਮੈਂ ਸੁਪਰੀਮ ਕੋਰਟ ਚ ਲੜ ਰਿਹਾ ਪੰਜਾਬ ਦੇ ਆਕਾ ਲਈ ਮੈਂ ਗਵਰਨਰ ਨਾਲ ਲੜ ਰਿਹਾ ਪੰਜਾਬ ਦੇ ਆਕਾ ਲਈ ਮੈਂ ਸੈਂਟਰ ਨਾਲ ਲੜ ਰਿਹਾ ਪੰਜਾਬ ਦੇ ਆਕਾ ਲਈ ਬਸ ਮੈਨੂੰ ਇਹ ਥੋੜਾ ਜਿਹਾ ਹੌਸਲਾ ਦੇ ਦਿਓ ਲੜੂੰਗਾ ਤਾਂ ਹੈਗਾ ਨਾ ਮੈਂ ਕੋਈ ਲੜਾਈ ਤੋਂ ਭਜਣਾ ਨਹੀਂ ਪਰ ਇਹਨਾਂ ਨੇ ਕਿਹਾ ਕੱਲਾ ਰਹਿ ਜਾ ਤੁਸੀਂ ਮੇਰਾ ਸਾਥ ਦਿਓ ਕਿਉਂਕਿ ਇਹ ਬਹੁਤ ਵੱਡਾ 70 ਸਾਲ ਪੁਰਾਣਾ ਉਲਝਿਆ ਹੋਇਆ ਤਾਣਾ ਇਹ ਠੀਕ ਤਾਂ ਹੋਊਗਾ ਤੁਸੀਂ ਸਾਥ ਦਿਓਗੇ ਨੌਜਵਾਨ ਮੁੰਡਿਆਂ ਦਾ ਮੈਨੂੰ ਜੋਸ਼ ਚਾਹੀਦਾ ਹੈ ਬਜ਼ੁਰਗਾਂ ਦਾ ਮੈਨੂੰ ਤਜਰਬਾ ਤੇ ਹੋਸ਼ ਚਾਹੀਦਾ ਜਦੋਂ ਜੋਸ਼ ਤੇ ਹੋਸ਼ ਇਕੱਠੇ ਹੋ ਜਾਣ ਕਿਉਂਕਿ ਬਜ਼ੁਰਗਾਂ ਨੇ ਬਹੁਤ ਸਾਰੀਆਂ ਹਨੇਰੀਆਂ ਤੂਫਾਨ ਝੱਲੇ ਹੋਏ ਨੇ ਇਹਨੂੰ ਪਤਾ ਹੈ ਕਿ ਕਾਕਾ ਇੱਥੋਂ ਆਇਆ ਨਹੀਂ ਆਇ ਹੁੰਦਾ ਔਰ ਪਹਿਲਾ ਮੁੱਖ ਮੰਤਰੀ ਐ ਮੈਨੂੰ ਤਾਂ ਕਿਸੇ ਨੇ ਗੱਲ ਲਿਖ ਕੇ ਭੇਜਿਆ ਮਹੀਨਾ ਪਹਿਲਾਂ ਕਿ ਜਿਹਨੂੰ ਅਸੀਂ ਬਾਈ ਜੀ ਵਾਲੇ ਤਾਂ ਨੇੜੇ ਨ ਲੱਗ ਰਹੇ ਨੇ ਸੀ ਪਹਿਲਾ ਵਾਲਾ ਤਾਂ ਨਹੀਂ ਲੱਗਣਾ ਆ ਇੱਕ ਮੁੰਡੇ ਨੇ ਫੋਟੋ ਖਿੱਚੀ ਆਣੀ ਹੈ ਹਾਂ ਜੀ ਬਹੁਤ ਖੁਸ਼ ਆ ਸੀਐਮ ਸਾਹਿਬ ਪਹਿਲੇ ਦੇਖਿਆ ਭਗਵੰਤ ਮਾਨ ਜੀ ਇਹਨਾਂ ਨਾਲ ਅਸੀਂ ਦਿਲੋਂ ਜੁੜੇ ਆ ਇਹਨਾਂ ਨੂੰ ਮਾੜਾ ਆਇਆ ਕਿਹਾ ਮੈਂ ਕਿਹਾ ਸਰ 셀ਫੀ ਖਿਚਾਉਣੀ ਹੈ ਕਹਿੰਦੇ ਖਿਚਾ ਲਾਓ ਪਹਿਲੇ ਵਾਲੇ ਕਿੱਥੇ ਉਹ ਤਾਂ ਡਾਂਗਾ ਮਾਰਦੇ ਸੀ ਸਵਾਗਤ ਭਗਵੰਤ ਮਾਨ ਸਵਾਗਤ ਪਹਿਲੇ ਸੋ ਮੈਂ ਮੈਂ ਕੋਈ ਮੁੱਖ ਮੰਤਰੀ ਨਹੀਂ ਮੈਂ ਤੁਹਾਡਾ ਪੁੱਤ ਕਿਸੇ ਦਾ ਛੋਟਾ ਭਾਈ ਕਿਸੇ ਦਾ ਵੱਡਾ ਭਾਈ ਕਿਸੇ ਦਾ ਭਤੀਜਾ ਸੋ ਮੈਂ ਉਹ ਬਣ ਕੇ ਤੁਹਾਡੇ ਕੋਲ ਵਿਚਰਦਾ ਰਹਿਣਾ ਤੇ ਕੋਈ ਮੈਨੂੰ ਪੈਸੇ ਦਾ ਜਾਂ ਕੋਈ ਲਾਲਚ ਦੀ ਉਹ ਉਹ ਤਾਂ ਗੱਲਾਂ ਛੱਡਿਆ ਜੀ ਉਹ ਤਾਂ ਮੈਨੂੰ ਪੱਤਰਕਾਰ ਕਹਿੰਦੇ ਜਿਹੜੀ ਕੁਰਸੀ ਤੇ ਤੁਸੀਂ ਬੈਠੇ ਹੋ ਇਸ ਕੁਰਸੀ ਤੇ ਬਹਿ ਕੇ ਵੱਡੇ ਵੱਡੇ ਦਿਮਾਗ ਖਰਾਬ ਹੋ ਜਾਂਦੇ ਆ ਤੁਹਾਡਾ ਕੋਈ ਨਹੀਂ ਹੋਇਆ ਸਵਾ ਦੋ ਸਾਲ ਹੋ ਗਏ ਮੇਰਾ ਫਰਕ ਇੰਨਾ ਕਹ ਜਿਹੜੇ ਪਹਿਲਾਂ ਵਾਲੇ ਸੀ ਉਹ ਕੁਰਸੀ ਤੇ ਬਹਿ ਕੇ ਮਸ਼ਹੂਰ ਹੁੰਦੇ ਸੀ ਤੇ ਮੈਂ ਮਸ਼ਹੂਰ ਹੋ ਕੇ ਕੁਰਸੀ ਤੇ ਬੈਠਾ ਪਹਿਲਾ ਭਾਗ ਉਹ ਮੈਨੂੰ ਦੌਲਤਾ ਦੌਲਤਾ ਸ਼ੋਰਤਾ ਵਾਲੀਆਂ ਬਲੰਦੀਆਂ ਤੁਸੀਂ ਮੈਨੂੰ 17.5 ਸਾਲ ਦੀ ਉਮਰ ਚ ਦਿਖਾਤੀਆਂ ਸੀ ਫਿਰ ਰੱਬ ਨੇ ਮੇਰੀ ਇੱਧਰ ਡਿਊਟੀ ਲਾਈ ਹੈ ਪਹਿਲਾ ਕੈਸਟਾ ਸੀਰੀਅਲ 'ਚ ਵੀ ਇਹੀ ਗੱਲ ਕਰਦਾ ਸੀ ਕਿ ਲੁੱਟੋ ਨਾ ਆ ਲੁੱਟ ਰਹੇ ਨੇ ਆ ਕੁੱਟ ਰਹੇ ਨੇ ਸਿਸਟਮ ਦੇ ਖਿਲਾਫ ਬੋਲਦਾ ਸੀ ਹੁਣ ਸਿਸਟਮ ਬਦਲਣ ਦੀ ਤਾਕਤ ਦੇਤੀ ਤਾਂ ਇਹ ਹੀ ਅਰਦਾਸ ਕਰਦੇ ਆ ਸਵੇਰੇ ਸ਼ਾਮ ਕਿ ਪ੍ਰਮਾਤਮਾ ਕੁਈ ਇਹੋ ਜਿਹਾ ਫੈਸਲਾ ਨਾ ਕਰਾਲੀਂ ਕਿ ਕਿਸੇ ਮੇਰੇ ਫੈਸਲੇ ਨਾਲ ਕਿਸੇ ਘਰ ਦਾ ਚੁੱਲ੍ਹੇ ਦੀ ਅੱਗ ਬੁਝਦੀ ਹੋਵੇ ਔਰ ਸਮੱਤ ਬਖਸ਼ੀ ਬਲ ਬਖਸ਼ੀ ਜਿੰਨੀ ਕਿ ਇੱਜ਼ਤ ਬਖਸ਼ਦੀ ਬਸ ਇਹ ਕਾਇਮ ਰਹੇ ਭਾਵੇਂ ਬਧਾਈ ਨਾ ਪਰ ਘਟਣਾ ਨਹੀਂ ਵੀਰੋ ਵੀਰੋ ਹਰਵਿੰਦ ਕੇਜਰੀਵਾਲ ਨੂੰ ਅੰਦਰ ਕਰਕੇ ਇਸ ਤੇ ਇਹ ਸੋਚਦੇ ਸੀਗੇ ਪਤਨੀ ਆਵਾਜ਼ ਪਦ ਕਰਦਾਂਗੇ ਪਾਰਟੀ ਖਤਮ ਕਰਦਾਂਗੇ ਪਾਰਟੀ ਦਰਿਆਵਾਂ ਦਾ ਰਸਤਾ ਬਣਾਉਂਦੇ ਉਹਨਾਂ ਨੇ ਦਰਿਆਵਾਂ ਨੂੰ ਨੱਕੇ ਨਹੀਂ ਲੱਗ ਸਕਦੇ ਬੋਦੀ ਸਾਹਿਬ ਤੁਸੀਂ ਗਲਤ ਜਨਮ ਵਿੱਚ ਹੋ ਗੱਲ થઈਮੀ ਚੋ ਕਿ ਸਾਡੇ ਪ੍ਰਧਾਨ ਨੂੰ ਅੰਦਰ ਕਰਕੇ ਪ੍ਰਧਾਨ ਤੰਤਰ ਕਰ ਦੋਗੇ ਪਰ ਜਿਹੜੀ ਉਹਦੀ ਸੋਚ ਪੈਦਾ ਹੋ ਗਈ ਆ ਕਰੋੜਾ ਬੰਦੇ ਲੱਖਾਂ ਬੰਦੇ ਉਹਨੂੰ ਕਿਵੇਂ ਅੰਦਰ ਕਰੋਗੇ ਜਿਹੀ ਸੋਚ ਨੂੰ ਕਿਵੇਂ ਅੰਦਰ ਕਰ ਦੋਗੇ ਤੁਸੀਂ